ਬਹੁਤ ਗਰਮੀ ਆ ਯਾਰ ਬਾਹਰ, ਬੁਰਾ ਹਾਲ ਕਰਾਇਆ ਪਿਆ ਗਰਮੀ ਨੇ। ਮੰਮੀ, ਪਾਣੀ ਲਿਆਓ ਠੰਡਾ ਠੰਡਾ ਯਾਰ, ਨਾਲ ਹੀ ਰੋਟੀ ਲੈ ਆਓ ਗਰਮ ਗਰਮ।
ਲਿਆਉਂਦੇ ਆ। ਪਾਣੀ ਤੇ ਪੀ ਲਾ, ਰੋਟੀਆਂ ਦੀ ਵੀ ਨਾਲ ਹੀ ਤੈਨੂੰ ਚਾਹੀਦੀਆਂ ਨੇ।
ਓਏ ਹੋਏ,
ਫੜ ਪਾਣੀ। ਕਿਉਂ, ਕੀ ਹੋ ਗਿਆ? ਐਡੇ ਨਖਰੇ ਆਉਂਦਾ ਪਿਆ?
ਪਾਣੀ ਮੰਮੀ ਬਾਲ ਕੇ ਰੱਖਿਆ ਆ।
ਪਾਣੀ ਵਾਲਿਆ ਕੋ ਠੰਡਾ ਪਾਣੀ ਆ।
ਉਹ ਮੰਮੀ ਪੀ ਪੀਤਾ ਤੂੰ ਪਾਣੀ? ਬਾਲਿਆ ਪਿਆ ਜਿੱਦਾਂ ਬਾਲਿਆ ਹੁੰਦਾ, ਬਰਫ਼ ਤਾਂ ਪਾ ਲਿਆ ਕਰੋ ਪਾਣੀ 'ਚ।
ਪੀਤਾ ਹੀ ਆ, ਐਵੇਂ ਵਾਲਿਆ ਮੈਂ, ਉਹ ਠੰਡਾ ਹੀ ਆ ਪਾਣੀ, ਐਦਾਂ ਨਾ ਨਖਰੇ ਝਾੜ।
ਚੱਲ ਫਿਰ ਜਿੱਦਾਂ ਪਾਣੀ ਗਰਮ ਆ ਨਾ, ਏਦਾਂ ਗਰਮ ਗਰਮ ਰੋਟੀ ਲਿਆ ਦੇ, ਮਜ਼ਾ ਆ ਜਾਵੇ।
ਹਾਂ, ਰੋਟੀਆਂ ਰੋਟੀਆਂ ਨਹੀਂ ਮੈਂ ਮੇਰੇ ਕੋਲ ਬਣਦੀਆਂ ਗਰਮੀ ਦੇ ਵਿੱਚ। ਉਹਨੂੰ ਮਹਾਰਾਣੀ ਨੂੰ ਸੱਦ, ਕਿੰਨੇ ਦਿਨਾਂ ਦੀ ਗਈ ਆ?
ਉਹ ਮੰਮੀ ਹਲੇ ਪਰਸੋਂ ਦਾ ਗਈ ਆ, ਕਿੰਨੇ ਕਿਤੇ ਮਹੀਨਾ ਹੋ ਗਿਆ ਉਹਨੂੰ ਗਈ ਨੂੰ, ਤੇ ਪਰਸੋਂ ਹੀ ਗਈ ਹਲੇ, ਹੋਰ ਕਿੱਦਣ ਦੀ ਗਈ ਆ?
ਅੱਛਾ, ਪਰਸੋਂ ਹੀ ਗਈ ਆ ਜੇ? ਕਿੰਨੇ ਦਿਨ ਹੋ ਗਏ ਗਈ ਨੂੰ? ਮੇਰੇ ਤੋਂ ਗਰਮ ਨਹੀਂ ਰੋਟੀਆਂ, ਮੇਰੇ ਕੋਲ ਨਾ ਭਾਲ ਗਰਮ ਰੋਟੀਆਂ, ਨਾ ਮੇਰੇ ਤੋਂ ਗਰਮ ਪੱਕਣੀਆਂ ਨੇ।
ਉਹ ਮਾਤਾ ਤੂੰ ਤੂੰ ਜਾ ਆ ਦੇਖ, ਜਿੱਦਾਂ ਦੀਆਂ ਹੈਗੀਆਂ ਲਿਆ ਦੇ, ਮੈਂ ਖਾ ਲੈਣੀ ਆ।
ਪਈਆਂ ਨੇ, ਮੈਂ ਉਹ ਲਿਆ ਦਿੰਨੀ ਆ ਤੇਰੀ।
ਆ ਐਵੇਂ ਬਸ
ਉਹਦੇ ਵਰੀ ਵੇਖ ਡਾਕਿਆ ਮੈਨੂੰ ਪੈਂਦਾ ਆ, ਉਹਦਾ ਨਾਂ ਲੈ ਲਓ ਤੇ ਕੰਮ ਇਹਦੇ ਚ ਕੀ ਆ?
ਅੱਕਿਆ ਨਹੀਂ ਪੈਂਦਾ। ਮੰਮੀ ਤੈਨੂੰ ਕੰਮ ਕਹਿ ਦਿੱਤਾ ਤਾਂ ਕੀ ਹੋ ਗਿਆ ਤੈਨੂੰ? ਰੋਟੀ, ਓਏ ਹੋਏ ਮੈਂ ਕੀ ਕਹਿ ਤਾ?
ਇੰਨਾ ਨਾ ਕਹਿ ਬੋਲ ਮੈਨੂੰ। ਹਾਂ, ਹੁਣ ਤੈਨੂੰ ਮਾਂ ਦੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ, ਲੈ ਆ ਭਰਾਵਾ ਜਾ ਕੇ ਤੇ ਰੋਟੀਆਂ ਪਕਾਓ ਤੇ ਖਾਓ, ਮੇਰੇ ਤੋਂ ਨਹੀਂ ਪੱਕਦੀਆਂ ਪੁੱਕਦੀਆਂ।
ਰੋਟੀ ਨੂੰ ਹੀ ਕਹਿ ਤਾ ਮੈਂ। ਚੱਲ ਜਿੱਦਾਂ ਦੀ ਹੈਗੀ ਲਿਆ ਦੇ, ਨਾ ਤੱਤੀ ਨਾ ਹੋ।
ਆਹ, ਤੱਤੀ ਨਾ
ਐਵੇਂ ਦੱਸ ਯਾਰ, ਬੰਦਾ ਸੜਿਆ ਬੜਾ ਕੰਮ ਤੋਂ ਆਉਂਦਾ, ਗਾੜੀਆਂ ਵੀ ਸੜੇ ਵਾਲਾ ਹੀ ਪੈਣਾ।
ਤੱਤੀਆਂ ਰੋਟੀਆਂ ਭਾਲਦਾ ਹੀ ਮੇਰੇ ਕੋਲ, ਭਾਲਦਾ ਗਰਮ ਰੋਟੀਆਂ। ਇਹਨੂੰ ਦੇਨੀ ਮੈਂ ਤੱਤੀਆਂ ਗਰਮ ਕਰ ਕਰਕੇ। ਇੰਨਾ ਭਾਂਡਿਆਂ ਦਾ ਢੇਰ ਲੱਗਾ ਜੇ, ਰੋਟੀਆਂ ਭਾਲਣ ਡਿਆ ਵਾ। ਜਦੋਂ ਜਰਾ ਕੁ ਦੀ ਗੱਲ ਕਰਦੀ ਆ ਤੇ ਪੈਂਦਾ ਵਾ ਵੀ ਉਹ ਤੇ ਕੱਲ੍ਹ ਗਈ, ਪਰਸੋਂ ਗਈ ਆ। ਤੇ ਮੈਂ ਤੈਨੂੰ ਰੋਟੀਆਂ ਗਰਮ ਕੀ ਬਣਾ ਕੇ ਦੇਵਾਂ ਤੇ ਠੰਡੀਆਂ ਕੀ ਦੇਵਾਂ? ਮੇਰੇ ਤੋਂ ਨਹੀਂ ਇੰਨਾ ਗਰਮੀ 'ਚ ਕੰਮ ਹੁੰਦਾ, ਨਾ ਮੈਂ ਕਰਨਾ ਹੀ ਆ। ਝਾੜੂ ਪੋਚਾ ਲਾਉਣਾ ਮੈਂ ਲਾਇਆ ਹੀ ਨਹੀਂ ਝਾੜੂ ਪੋਚਾ, ਨਾ ਮੈਂ ਲਾਉਣਾ ਹੀ ਆ, ਆਪੇ ਕਰਦੀ ਰਹੂਗੀ ਆਣ ਕੇ। ਆਹ ਲੈ ਇਹਨੂੰ ਮੈਂ ਰੋਟੀ ਦੇ ਸਵਾਦਾਂ ਨਾਲ ਖਵਾਵਾਂ, ਵੇਖ ਕਿੱਡੇ ਸਵਾਦ ਨਾਲ ਖਾਂਦਾ ਈ। ਪਾਉਣੀ ਇਹਨੂੰ ਮੈਂ ਰੋਟੀਆਂ ਗਰਮ ਗਰਮ। ਵੇਖ ਭੱਜਾ ਨਹੀਂ ਜਾਊਗਾ ਹੁਣੇ ਹੀ ਰੋਟੀ ਛੱਡ ਕੇ ਤੇ ਗੱਲ ਕਰੀ। ਵੇਖ ਕਿੱਡੀਆਂ ਮੈਨੂੰ ਮਜ਼ੇਦਾਰ ਰੋਟੀਆਂ ਖਵਾਉਣੀ ਆ। ਫਰਿੱਜ ਵਾਲੀ ਸਬਜ਼ੀ ਅੱਜ ਖਵਾਉਣੀ ਨਾ ਬਰਫ਼ ਦੇ ਖਾਨੇ 'ਚੋਂ ਕੱਢ ਕੇ, ਵੇਖ ਕਿੱਡੇ ਮਜ਼ੇ ਨਾਲ ਖਾਂਦਾ ਈ। ਠੰਡਾ ਪਾਣੀ ਭਾਲਦਾ ਸੀ, ਰੋਟੀਆਂ ਠੰਡੀਆਂ ਖਾ ਪੁੱਤ ਅੱਜ ਮਾਂ ਕੋਲੋਂ। ਪਾਣੀ ਠੰਡਾ ਦਿਓ ਇਹਨੂੰ। ਲੈ ਫੜ ਰੋਟੀ, ਆਹ ਲੈ ਖਾ ਲੈ, ਖਾ ਰੋਟੀਆਂ।
ਆ ਗਏ ਜੇ ਲੈ ਕੇ ਰੋਟੀ? ਬਹਿ ਜਾ ਮੰਮੀ, ਆ ਜਾ।
ਬਸ ਬੈਠੀ ਖਾ ਤੂੰ, ਗਰਮ ਵੇਖ ਰੋਟੀ।
ਆਹੋ ਰੋਟੀ ਤਾਂ ਗਰਮੀ ਆ।
ਇੰਨੀਆਂ ਗਰਮ ਰੋਟੀਆਂ ਮੈਂ ਬਣਾ ਕੇ ਦਿੱਤੀਆਂ ਹੁਣੇ ਤੇ ਮੈਂ ਜੇ ਬਣਾਈ ਸੀ, ਨਾਲੇ ਮੈਂ ਖਾਧੀ ਨਾਲੇ ਮੈਂ ਬਣਾਈ ਰੋਟੀ। ਕਿਉਂ, ਕੀ ਹੋ ਗਿਆ?
ਤੂੰ ਖਾਧੀ ਰੋਟੀ ਮੰਮੀ?
ਤੇ ਖਾ ਕੇ ਹਟੀ ਮੈਂ ਹੁਣੇ ਹੀ ਅਜੇ।
ਹਾਂ, ਤੂੰ ਠੰਡੀ ਰੋਟੀ ਖਾ ਗਈ
ਹੋਰ ਕਿਉਂ, ਮੈਂ ਤਾਂ ਗਰਮ ਕਰਕੇ ਖਾਧੀ ਆ।
ਤੇ ਫਿਰ ਮੈਨੂੰ ਕਿਉਂ ਠੰਡੀ ਦੇਤੀ?
ਤੇ ਗਰਮ ਹੀ ਆ ਹੁਣ ਤੇ ਮੈਂ ਕੀਤੀ ਸੀ ਅਜੇ ਗਰਮ।
ਉਹ ਮੰਮੀ ਹੱਥ ਲਾ ਕੇ ਵੇਖ, ਬਰਫ਼ ਦੇ ਖਾਨੇ ਚੋਂ ਕੱਢੀ ਹੁੰਦੀ ਜਿਵੇਂ।
ਤੂੰ ਨਾ ਨਖਰੇ ਜ਼ਿਆਦਾ ਭਾਲਣ ਡਿਆ ਮੈਂ ਜਾ ਕੇ ਤੇ ਲੈ ਆ, ਮੇਰੇ ਤੋਂ ਨਹੀਂ ਹੁੰਦਾ ਇਹੋ ਜਿਹੇ ਕੰਮ।
ਉਹ ਜਾ ਯਾਰ ਮੰਮੀ, ਤੇਰੇ ਨਾਲ ਕੌਣ ਮੱਥਾ ਮਾਰੇ, ਢਾਬੇ ਤੋਂ ਖਾ ਲੈਣਾ ਜਾ ਕੇ, ਮੈਂ ਖਾ ਹੀ ਲੈਣੀ ਆ ਮੈਂ।
ਹਾਂ ਤੇ ਜਾ ਖਾ ਲੈ, ਮੈਨੂੰ ਕਿਹੜਾ ਸਾਨ ਕਰਨ ਲੱਗਾ, ਜਾ ਖਾ ਲੈ ਜਾ ਕੇ।
ਆਹੋ ਉਹਨੂੰ ਨੀ ਮੈਂ ਲੈ ਕੇ ਆਉਂਦਾ, ਜਾ।
ਨਾ ਲਿਆ, ਵੇਖ ਆਉਂਦੀ ਕਿ ਨਹੀਂ ਆਉਂਦੀ?
ਹਾਂ
ਆਉਂਦਾ ਨਹੀਂ ਆ, ਤੂੰ ਲੈ ਕੇ ਇਹਨੂੰ। ਕੋਈ ਨਹੀਂ, ਮੈਂ ਆਪਣੀ ਸਕੀਮ ਕੋਈ ਲਾਉਣੀ, ਤੂੰ ਨਾ ਲਿਆ।
ਵੇਖੀ ਕਿੱਡੀ ਛੇਤੀ ਆਉਂਦੀ ਆ, ਭੱਜੀ ਨਹੀਂ ਆਊਗਾ ਤੇ ਆਖੀ ਰੋਟੀਆਂ ਨਹੀਂ ਖਾਣੀਆਂ, ਮੈਂ ਉਹ ਨਹੀਂ ਖਾਣਾ। ਕੋਈ ਨਹੀਂ, ਨਾ ਖਾਵੇ, ਨਹੀਂ ਖਾਣੀਆਂ ਤੇ। ਮਹਾਰਾਣੀ ਨੂੰ ਕਿੱਦਣ ਦੀ ਗਈ ਆ, ਫੋਨ ਵੀ ਨਹੀਂ ਕੀਤਾ ਘਰ। ਫੋਨ ਨਹੀਂ ਚੁੱਕਣ ਦਾ ਟਾਈਮ ਨਿਕਲੀ ਹੋਣੀ ਚਾਚੇ ਤਾਇਆਂ ਵੱਲ, ਫੋਨ ਕਿੱਥੋਂ ਚੱਕਣਾ ਉਹਨੇ।
ਹੈਂ, ਮੰਮੀ ਦਾ ਫੋਨ ਆ ਗਿਆ। ਹਮ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਤੇ ਠੀਕ ਆ, ਕਿੰਨੇ ਦਿਨ ਹੋ ਗਏ ਫੋਨ ਫਾਨ ਵੀ ਨਹੀਂ ਕੀਤਾ, ਕੀ ਗੱਲ ਆ?
ਬਸ ਮੰਮੀ ਇਦਾਂ ਹੀ ਆ, ਪਤਾ ਹੀ ਹੈ ਤੁਹਾਨੂੰ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਜੇ?
ਅਸੀਂ ਠੀਕ ਆ, ਤੇ ਤੂੰ ਇੰਜ ਕਰ ਵੀ ਅੱਜ ਆ ਜਾ ਘਰ ਨੂੰ।
ਮੰਮੀ ਅੱਜ ਚਾਰ ਪੰਜ ਦਿਨ ਤੇ ਆਪੇ ਤੁਸੀਂ ਮੈਨੂੰ ਕਿਹਾ ਸੀ ਕਿ ਰਹਿ ਆਈ, ਤੇ ਤੁਸੀਂ ਹੁਣ ਮੈਨੂੰ ਅੱਜ ਬੁਲਾਈ ਜਾਣ ਡੇ ਹੋ।
ਤੇ ਹੁਣ ਤੇ ਛੇ ਸੱਤ ਦਿਨ ਹੋ ਗਏ ਤੈਨੂੰ ਆਈ ਨੂੰ, ਤਿੰਨ ਦਿਨ ਕਿੱਦਾਂ ਆਖਿਆ ਸੀ ਤੈਨੂੰ ਮੈਂ?
ਦੋ ਦਿਨ ਤੇ ਜੇ ਹੋਏ ਮੈਨੂੰ ਆਈ ਨੂੰ, ਤੁਸੀਂ ਚਾਰ ਪੰਜ ਦਿਨ ਕਹੀ ਜਾਣ ਡੇ ਹੋ।
ਨਹੀਂ ਨਹੀਂ, ਤੂੰ ਨਾ ਘਰ ਆ ਜਾ ਅੱਜ, ਬਸ ਗੱਲ ਖਤਮ ਹੈ, ਮੈਨੂੰ ਬਹੁਤੀਆਂ ਗੱਲਾਂ ਨਹੀਂ ਚਾਹੀਦੀਆਂ।
ਮੰਮੀ ਹੁਣ ਮੈਂ ਐਡੀ ਛੇਤੀ ਕਿੱਦਾਂ ਆਵਾਂ ਘਰ? ਮੰਮੀ ਡੈਡੀ ਵੀ ਨਹੀਂ ਹੈਗੇ ਘਰੇ।
ਕਿਉਂ, ਛੇਤੀ ਨੂੰ ਕੀ ਆ?
ਨਾਲੇ ਮੰਮੀ ਤੁਹਾਨੂੰ ਵੀ ਪਤਾ ਮੈਂ ਸਾਲ ਪਿੱਛੋਂ ਤੇ ਆਉਣੀ ਆ, ਮੈਂ ਕਿਹੜਾ ਜਲਦੀ ਜਲਦੀ ਆਉਣੀ ਆ।
ਤੇ ਕੋਈ ਨਹੀਂ, ਸਾਲ ਬਾਅਦ ਆਈ ਆ ਤੇ ਕੋਈ ਨਹੀਂ, ਤੈਨੂੰ ਤਿੰਨ ਚਾਰ ਦਿਨ ਆਖਿਆ ਸੀ ਨਾ ਰਹਿ ਵੀ, ਤੇ ਤੂੰ ਰਹਿ ਲਿਆ ਵਾ, ਗੱਲ ਖਤਮ ਕਰ ਤੇ ਤੂੰ ਘਰ ਆ ਜਾ ਅੱਜ, ਬਸ ਗੱਲ ਖਤਮ ਆ। ਆਧਾਰ ਕਾਰਡ ਚੱਕ ਤੇ ਬੱਸੇ ਚੜ੍ਹ ਤੇ ਘਰ ਨੂੰ ਆ।
ਇਹੋ ਜਿਹੀ ਕਿਹੜੀ ਜ਼ਰੂਰੀ ਗੱਲ ਹੋ ਗਈ ਜਿਹੜਾ ਤੁਸੀਂ ਮੈਨੂੰ ਅੱਜ ਹੀ ਬੁਲਾਉਣ ਡੇ ਹੋ ਘਰ?
ਕੋਈ ਗੱਲ ਨਹੀਂ ਹੋਈ, ਤੂੰ ਕਹ ਤੈਨੂੰ ਆਖਿਆ ਘਰ ਆ ਜਾ, ਘਰ ਹੀ ਆਉਣਾ, ਕਿੱਥੇ ਹੋਰ ਇੱਥੇ ਥੋੜੀ ਰਹਿਣਾ, ਘਰ ਆ ਜਾ ਤੈਨੂੰ ਆਖਿਆ।
ਮੰਮੀ ਨੇੜੇ ਹੋਵੇ ਤੇ ਮੈਂ ਤੇ ਚਲੋ ਝੱਟ ਹੀ ਆਇਆ, ਤੁਹਾਨੂੰ ਵੀ ਪਤਾ ਤਿੰਨ ਚਾਰ ਘੰਟੇ ਤੇ ਲੱਗ ਹੀ ਜਾਂਦੇ ਮੈਨੂੰ ਆਉਂਦਿਆਂ ਨੂੰ, ਤੇ ਏਡੀ ਛੇਤੀ ਤੇ ਮੈਂ ਆ ਨਹੀਂ ਸਕਦੀ ਹੈਗੀ।
ਅੱਛਾ, ਕਿਉਂ, ਕੀ ਗੱਲ?
ਤੁਹਾਨੂੰ ਪਤਾ ਨਾ ਹੁਣ ਮੰਮੀ ਤੇ ਕਿੰਨੀ ਦੂਰ ਆ, ਇੰਨਾ ਟਾਈਮ ਤੇ ਲੱਗ ਜਾਂਦਾ ਆਉਂਦਿਆਂ ਨੂੰ।
ਨਹੀਂ ਦੂਰ ਹੈ ਤੇ ਤੂੰ ਕਿਤੇ ਫਲੈਟ ਚਾਹੀਦੀ ਤੈਨੂੰ? ਤੈਨੂੰ ਆਖਿਆ ਆਧਾਰ ਕਾਰਡ ਚੁੱਕ ਤੇ ਘਰ ਨੂੰ ਆ, ਗੱਲ ਖਤਮ ਆ।
ਚਲੋ ਫਿਰ ਜੇ ਮੇਰੀ ਗੱਲ ਸੁਣੋ, ਜੇ ਇੰਨਾ ਜ਼ਿਆਦਾ ਜ਼ਰੂਰੀ ਕੰਮ ਆ ਤੇ ਇਹਨਾਂ ਨੂੰ ਭੇਜ ਦਿਓ, ਫਿਰ ਮੈਂ ਆ ਜਾਊਂ। ਮੰਮੀ ਡੈਡੀ ਨਾ ਬਾਜ਼ਾਰ ਗਏ ਨੇ, ਇਹ ਆਉਣਗੇ ਤੇ ਫਿਰ ਮੈਂ ਚਲੋ ਇਹਨਾਂ ਨੂੰ ਪੁੱਛ ਕੇ ਸਲਾਹ ਕਰਕੇ ਤੇ ਫਿਰ ਮੈਂ ਜਾਂ ਤੇ ਸਵੇਰੇ ਆ ਜਾਊਂਗੀ, ਠੀਕ ਆ?
ਜਾਂ ਤੇ ਸਵੇਰੇ ਨਹੀਂ, ਸਵੇਰੇ ਅੱਠ ਸਾਢੇ ਅੱਠ ਵਜੇ ਘਰ ਹੋਣਾ ਚਾਹੀਦਾ ਆ। ਮੇਰੇ ਤੋਂ ਨਹੀਂ ਰੋਟੀਆਂ ਰੂਟੀਆਂ ਬਣਦੀਆਂ ਤੇ ਨਾ ਮੈਂ ਬਣਾਉਣੀਆਂ ਨੇ, ਠੀਕ ਹੈ ਨਾ?
ਮੰਮੀ ਇਹ ਕੀ ਗੱਲ ਹੋ ਗਈ ਦੱਸੋ, ਤੁਸੀਂ ਤੇ ਏਦਾਂ ਮੈਨੂੰ ਬੋਲਦੇ ਪਏ ਆ।
ਉਹਨੂੰ ਨਹੀਂ ਮੇਰੀ ਰੋਟੀ ਬਣੀ ਪਸੰਦ ਆਉਂਦੀ, ਕਦੀ ਤੱਤੀ ਆ ਕਦੀ ਠੰਡੀ ਆ, ਤੇ ਆਪਣੀ ਆ ਤੇ ਆਪਣੀ ਰੋਟੀ ਆਣ ਕੇ ਟਾਈਮ ਨਾਲ ਬਣਾ, ਗੱਲ ਖਤਮ ਆ। ਹਾਂ, ਦੋ ਰੋਟੀਆਂ ਪਕਾਉਣੀਆਂ ਹੁੰਦੀਆਂ ਤੇ ਤੈਨੂੰ ਉਹ ਵੀ ਹੁੰਦਾ ਵੀ ਹਾਏ ਮੈਂ ਰੋਟੀਆਂ ਬਣਾਉਂਗੀ ਘਰ ਜਾ ਕੇ।
ਨਹੀਂ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਮੰਮੀ, ਐਵੇਂ ਤੁਸੀਂ ਤੱਤੇ ਹੋਈ ਜਾਣ ਡੇ ਹੋ। ਦੱਸੋ ਹਾਂ, ਹੁਣ ਮੈਂ ਅੱਜ ਇੰਨੇ ਚਿਰਾਂ ਬਾਅਦ ਵੀ ਆਈ ਹਾਂ ਤਾਂ ਵੀ ਤੁਸੀਂ ਮੇਰਾ ਮੂਡ ਖਰਾਬ ਕਰੀ ਜਾਂਦੇ ਹੋ ਇੱਥੇ।
ਕੋਈ ਗੱਲ ਨਹੀਂ ਆ, ਰਹਿ ਲਿਆ ਕਿ ਕਾਫੀ ਦਿਨ ਰਹਿ ਲਿਆ ਵਾ, ਇੰਨਾ ਹੀ ਬਹੁਤ ਆ।
ਚਲੋ ਠੀਕ ਹੈ, ਕੋਈ ਨਾ ਮੰਮੀ, ਫਿਰ ਮੈਂ ਆ ਜਾਊਂਗੀ ਟਾਈਮ ਨਾਲ, ਕੱਲ ਆ ਜਾਊਂਗੀ।
ਤੇਰੇ ਟਾਈਮ ਨਾਲ ਆਉਣਾ ਚਾਹੀਦਾ ਵਾ, ਠੀਕ ਹੈ ਨਾ? ਹਾਂ।
ਠੀਕ ਆ, ਆ ਜਾਊਂਗੀ ਮੈਂ ਸਵੇਰੇ, ਠੀਕ।
ਠੀਕ ਆ। ਤੈਨੂੰ ਮੈਂ ਹੋਰ ਹਫ਼ਤਾ ਛੱਡਾਂ। ਹਜੇ ਵੀ ਨਹੀਂ ਰੱਜੀ, ਕਿੰਨੇ ਦਿਨ ਹੋ ਗਏ ਗਈ ਨੂੰ ਤੇ ਅਜੇ ਵੀ ਆਂਦੀ ਮੈਂ ਤੇ ਅਜੇ ਦੋ ਚਾਰ ਦਿਨ ਹੋਰ ਰਹਿਣਾ ਵਾ। ਹੋਰ ਉੱਥੇ ਕੀ ਆ, ਆਉਣਾ ਤੇ ਘਰੇ ਹੀ ਆ ਨਾ, ਆਪਣਾ ਘਰ ਸਾਂਭੋ ਆਣ ਕੇ। ਹੈਂ, ਮੈਂ ਇੱਥੇ ਮਹਾਰਾਣੀ ਬਣ ਕੇ ਤੂੰ ਉੱਥੇ ਬੈਠੀ ਆ ਤੇ ਇੱਥੇ ਮੈਨੂੰ ਟੈਨਸ਼ਨਾਂ ਪਾਈਆਂ ਨੇ। ਮੈਂ ਨਹੀਂ ਇਹੋ ਜਿਹੀਆਂ ਟੈਨਸ਼ਨਾਂ ਲੈਣੀਆਂ, ਨਾ ਮੈਨੂੰ ਕੋਈ ਲੋੜ ਹੀ ਆ। ਆਣ ਕੇ ਤੇ ਆਪਣਾ ਘਰ ਰਵੇ ਨਾ। ਇਹ ਅੱਠ ਵਜੇ ਨੂੰ ਆਈ ਨਾ ਤੇਰੀ ਵੇਖ ਮੈਂ ਰੇਲ ਬਣਾਉਂਦੀ ਕਿੱਦਾਂ, ਭਜਾਊਂਗੀ ਫੇਰ ਵੇਖੀ ਕਿੱਦਾਂ। ਕਮਾਲ ਕਰਦੀ ਆ ਇਹ। ਸਵਾ ਗਿਆਰਾਂ ਹੋ ਗਈ, ਹਜੇ ਤੱਕ ਨਹੀਂ ਆਈ। ਹਾਲਾਂ ਮੈਂ ਸਪੈਸ਼ਲ ਆਖੇ ਮੈਂ ਟਾਈਮ ਨਾ ਆ ਜੀ, ਪਹੁੰਚੀ ਨਹੀਂ ਅਜੇ ਤੱਕ। ਕਮਾਲ ਹੋ ਗਈ।
ਸਤਿ ਸ਼੍ਰੀ ਅਕਾਲ ਮੰਮੀ।
ਆ ਗਈ?
ਹਾਂਜੀ, ਹੋਰ ਸੁਣਾਓ, ਠੀਕ ਹੋ?
ਠੀਕ ਆ, ਰੋਟੀ ਬਣਾ ਲਾ।
ਮੰਮੀ ਕੀ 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 ਗੱਲ ਹੋ ਗਈ ਹੋਏ ਤੇ ਮੈਂ ਹੁਣੇ ਆਈ, ਤੁਸੀਂ ਕਹਿੰਦੇ ਰੋਟੀ ਬਣਾ ਲਾ। ਕੀ ਤੇ ਮੰਮੀ ਕੀ ਗੱਲ, ਇਹ ਅੱਜ ਭੁੱਖੇ ਚਲ ਗਏ ਨੇ ਰੋਟੀ ਖਾਧਿਆਂ ਬਿਨਾਂ ਹੀ?
ਟਾਈਮ ਇਹ ਕਿੰਨਾ ਹੋ ਗਿਆ? ਉਹਨੂੰ ਮੇਰੀ ਰੋਟੀ ਕਿੱਥੇ ਪਸੰਦ ਆਉਂਦੀ ਆ?
ਮੰਮੀ ਇਹ ਤੇ ਸਾਰੇ ਨਾ ਬਹਾਨੇ ਆ, ਤੁਹਾਨੂੰ ਪਸੰਦ ਕਿਉਂ ਨਹੀਂ? ਅੱਗੇ ਤੁਹਾਡੇ ਹੱਥ ਦੀ ਰੋਟੀ ਖਾਂਦੇ ਰਹੇ ਆ।
ਉਹ ਰਾਤ ਬਣਾਈ ਸੀ ਰੋਟੀ, ਥੂ ਥੂ ਕਰਦਾ ਫਿਰਦਾ ਸੀ।
ਮੰਮੀ ਹੁਣ ਐਡੀ ਛੇਤੀ ਤੇ ਮੈਂ ਬਣਾਉਣੀ ਨਹੀਂ, ਤੁਹਾਨੂੰ ਵੀ ਪਤਾ ਮੈਂ ਇੰਨੀ ਦੂਰੋਂ ਆਈ ਹਾਂ, ਥੱਕੀ ਆਈ ਹਾਂ, ਮੈਨੂੰ ਘੰਟਾ ਘੜੀ ਆਰਾਮ ਤੇ ਕਰ ਲੈਣ ਦਿਓ।
ਉਹ ਦੂਰੋਂ ਤੇ ਤੂੰ ਇੰਜ ਕਰਦੀ ਜਿੱਦਾਂ ਬੰਬਿਓ ਚੱਲ ਕੇ ਆਈ ਹੁੰਨੀ ਆ। ਆਹ ਤੂੰ ਆਈ ਆ ਅੰਮ੍ਰਿਤਸਰੋਂ।
ਮੰਮੀ ਟਾਈਮ ਤੇ ਤੁਹਾਨੂੰ ਵੀ ਪਤਾ ਫਿਰ ਲੱਗਦਾ ਹੀ ਆ, ਹੁਣ ਮੈਨੂੰ ਇੰਨੀ ਥਕਾਵਟ, ਕੀ ਗੱਲ, ਨਾ ਤੁਸੀਂ ਝਾੜੂ ਪੋਚਾ ਕੁਛ ਵੀ ਨਹੀਂ, ਨਾ ਤੁਸੀਂ ਰੋਟੀ ਬਣਾਈ।
ਥਕਾਵਟ ਕਾਹਦੇ ਨਾਲ ਹੋ ਗਈ? ਬੱਸ ਤੇ ਚੜ੍ਹ ਕੇ ਆਈ ਆ, ਇੱਥੋਂ ਤੇ ਆਟੋ ਤੇ ਚੜ੍ਹ ਕੇ ਆ ਗਈ, ਤੈਨੂੰ ਥਕਾਵਟ ਕਾਹਦੇ ਨਾਲ ਹੋ ਗਈ ਬਈ?
ਮੰਮੀ ਇਹ ਨਾ ਤੁਹਾਡੇ ਸਾਰੇ ਮੈਨੂੰ ਬੁਲਾਉਣ ਦੇ ਬਹਾਨੇ ਸੀ, ਠੀਕ ਆ ਨਾ?
ਕੋਈ ਬਹਾਨੇ ਨਹੀਂ ਆ, ਰੋਟੀ ਬਣਾ, ਗੱਲਾਂ ਨਾ ਦੇ ਮੈਨੂੰ ਬਹੁਤੀਆਂ।
ਰੋਟੀ ਮੈਂ ਤਾਂ ਅਜੇ ਨਹੀਂ ਬਣਾਉਣੀ ਕਿਉਂਕਿ ਮੈਂ ਅਜੇ ਥੱਕੀ ਆਈ ਹਾਂ, ਮੈਨੂੰ ਘੰਟਾ ਘੜੀ ਰੈਸਟ ਕਰ ਲੈਣ ਦਿਓ, ਮੈਂ ਤੁਹਾਨੂੰ ਰੋਟੀ ਬਣਾ ਕੇ ਖਵਾ ਦਾਂਗੇ।
ਇਹੀ ਤੇ ਤੂੰ ਕੰਮ ਚੋਰ ਆ, ਠੀਕ ਹੈ ਨਾ? ਰੋ- ਇੱਥੋਂ ਰੋਟੀ ਦੇ ਬਹਾਨੇ ਉੱਥੇ ਗਈ, ਉੱਥੋਂ ਆਈ ਆ ਤੇ ਫੇਰ ਤੇਰੀ ਉਹੀ ਚੱਲੇ ਨੇ। ਕਿਉਂ ਨਹੀਂ ਤੂੰ ਰੋਟੀ ਬਣਾਉਣੀ? ਰੋਟੀਆਂ ਬਣਾ, ਦੋ ਰੋਟੀ ਚੌਂ ਜੀਆਂ ਦੀ ਰੋਟੀ ਬਣਾਉਣੀ, ਕਿਤੇ ਪੰਦਰਾਂ ਜੀਆਂ ਦੀ ਰੋਟੀ ਬਣਾਉਣੀ ਆ।
ਤੇ ਮੰਮੀ ਮੈਂ ਅਜੇ ਹੁਣੇ ਥੱਕੀ ਆਈ, ਤੁਸੀਂ ਕੀ ਗੱਲ ਦੋ ਫੁਲਕੇ ਬਣਾ ਕੇ ਰੱਖ ਲੈਂਦੇ, ਨਾਲ ਇਹਨਾਂ ਨੂੰ ਖਵਾ ਕੇ ਭੇਜ ਦਿੰਦੇ, ਨਾਲ ਚਲੋ ਮੈਂ ਵੀ ਥੱਕੀ ਹਾਰੀ ਆਈ, ਮੈਂ ਵੀ ਖਾ ਲੈਂਦੀ, ਮੈਂ ਤੇ ਭੁੱਖੀ ਆਈ ਘਰੋਂ ਉੱਥੋਂ।
ਕੋਈ ਨਹੀਂ ਫਿਰ ਬਣਾ, ਨਾਲੇ ਮੈਨੂੰ ਖਵਾ ਨਾਲੇ ਆਪ ਖਾ।
ਇਹ ਤੇ ਮੰਮੀ ਸਭ ਨਾ ਤੁਹਾਡੇ ਬਹਾਨੇ ਸੀ, ਠੀਕ ਹੈ ਨਾ? ਤੁਹਾਨੂੰ ਪਤਾ ਹੀ ਕਿ ਚਾਰ ਦਿਨ ਇਹ ਪੇਕੇ ਆਪਣੇ ਗਈ ਆ, ਮੈਂ ਇਹਨੂੰ ਬਹਾਨੇ ਹਾਨੇ ਲਾ ਕੇ ਤੇ ਇੱਥੇ ਬੁਲਾ ਲੈਨੀ ਆ, ਠੀਕ ਹੈ ਨਾ? ਰੋਟੀ ਅੱਗੇ ਤੁਹਾਡੇ ਹੱਥ ਦੀ ਖਾਂਦੇ ਰਹੇ ਆ, ਕਿਉਂ ਨਹੀਂ ਇਹ ਖਾਂਦੇ ਸੀ ਰੋਟੀ?
ਤੈਨੂੰ ਮੈਂ ਜਿਹੜੀ ਗੱਲ ਆਖੀ ਨਾ, ਤੂੰ ਰੋਟੀ ਬਣਾ, ਮੈਨੂੰ ਬਹੁਤੀਆਂ ਗੱਲਾਂ ਨਾ ਦੇ। ਨਹੀਂ ਉਹਨੇ ਖਾਧੀ ਤੇ ਨਹੀਂ ਖਾਧੀ।
ਮੰਮੀ ਮੈਂ ਅਜੇ ਥੱਕੀ ਹਾਰੀ ਆਈ ਹਾਂ, ਮੈਂ ਨਹੀਂ ਅਜੇ ਰੋਟੀ ਬਣਾਉਣੀ, ਮੈਂ ਰੈਸਟ ਕਰੂੰਗੀ ਫਿਰ ਤੁਹਾਨੂੰ ਰੋਟੀ ਬਣਾ ਕੇ ਦਊਂਗੀ।
ਨਹੀਂ ਥੱਕੀ ਤੇ ਤੂੰ ਇੰਜ ਖੜੀ ਜਿੱਦਾਂ ਸਾਈਕਲ ਤੇ ਚੜ੍ਹ ਕੇ ਆਈ ਹੁੰਨੀ ਆ। ਹੈਂ, ਕੱਲ ਨਾ ਥੱਕੀ ਤੂੰ, ਕੰਮ ਚੋਰ ਨਾ ਹੋਏ ਤੇ।
ਮੰਮੀ ਮੈਨੂੰ ਕੰਮ ਚੋਰ ਨਾ ਆਖੋ, ਠੀਕ ਹੈ ਨਾ? ਜੇ ਮੈਂ ਕੰਮ ਚੋਰ ਹੁੰਦੀ ਨਾ, ਦੋ ਦਿਨਾਂ 'ਚ ਤੁਹਾਡੀ ਬੱਸ ਨਾ ਹੋਈ ਹੁੰਦੀ।
ਬਸ ਹੁਣ ਇੱਥੇ ਕੀ ਆ, ਪੰਦਰਾਂ ਜੀਆਂ ਦੀਆਂ ਰੋਟੀਆਂ ਲਾਉਣੀਆਂ ਸੀ? ਚੌਂ ਜੀਆਂ ਦੀਆਂ ਰੋਟੀਆਂ ਨੇ, ਚਾਰ ਰੋਟੀਆਂ ਲੱਥਣੀਆਂ ਕਿ ਹੈਂ? ਤੂੰ ਮੈਨੂੰ ਅੱਖਾਂ ਕੱਢ ਕੱਢ ਕੇ ਕਰਦੀ ਆ, ਮੇਰੀ ਬੱਸ ਹੋ ਗਈ ਹੈ ਤੇ ਆਹ ਹੋ ਗਿਆ।
ਉਹ ਇਹੀ ਤੁਹਾਡੀਆਂ ਚਾਰ ਰੋਟੀਆਂ, ਚਾਰ ਕੱਪੜੇ, ਚਾਰ ਭਾਂਡੇ, ਬਸ ਸਾਰਾ ਦਿਨ ਇਹੀ ਹੁੰਦੀ ਰਹਿੰਦੀ ਆ ਮੰਮੀ, ਠੀਕ ਹੈ ਨਾ? ਚਾਰ ਕੱਪੜੇ, ਚਾਰ ਭਾਂਡੇ ਤੇ ਚਾਰ ਰੋਟੀਆਂ, ਐਵੇਂ ਹੀ ਬਸ ਕਰਦੇ ਰਹਿੰਦੇ ਹੋ। ਜੇ ਮੈਂ ਤੁਸੀਂ ਕੰਮ ਕਰਦੇ ਹੋ ਨਾ, ਠੀਕ ਹੈ ਨਾ, ਉਹ ਤੁਹਾਡਾ ਦਿਖਦਾ ਵਾ ਕੰਮ, ਤੇ ਜਦੋਂ ਨੌਵਾਂ ਕੰਮ ਕਰਦੀਆਂ ਉਹ ਨਹੀਂ ਦਿਖਦਾ। ਜੇ ਮੈਂ ਚੁੱਪ ਆ ਨਾ ਤੇ ਮੇਰੀ ਸ਼ਰੀਫੀ ਦਾ ਫਾਇਦਾ ਨਾ ਚੁੱਕੋ ਤੁਸੀਂ, ਠੀਕ ਹੈ ਨਾ?
ਮੰਮੀ, ਹੁਣ ਆ ਹੂੰ ਕਿੱਥੋਂ ਵਿੱਚ ਆ ਗਿਆ? ਇਹਦੇ ਤੇ ਸਾਰੇ ਪੁਆੜੇ ਨੇ। ਮੇਰੀ ਗੱਲ ਸੁਣੋ, ਠੀਕ ਹੈ ਨਾ? ਤੁਹਾਡੀ ਧੀ ਜੇ ਸਾਲ ਪਿੱਛੋਂ ਇਸ ਘਰ ਵਿੱਚ ਆਉਂਦੀ ਤੇ ਉਹਦੀ ਸੱਸ ਫੋਨ ਕਰਕੇ ਉਹਨੂੰ ਬੁਲਾਉਂਦੀ ਤੇ ਤੁਹਾਨੂੰ ਕਿੱਦਾਂ ਦਾ ਲੱਗਦਾ, ਦੱਸੋ ਪਹਿਲਾਂ ਮੈਨੂੰ। ਹੁਣ ਮੱਥੇ ਤੇ ਕੋ ਹੱਥ ਮਾਰਦੇ ਹੋ? ਸੱਚ ਹਮੇਸ਼ਾ ਕੌੜਾ ਲੱਗਦਾ ਵਾ, ਠੀਕ ਹੈ ਨਾ? ਨੌਵਾਂ ਧੀਆਂ 'ਚ ਹਮੇਸ਼ਾ ਫਰਕ ਹੁੰਦਾ ਵਾ। ਨੌਵਾਂ ਵਾਰੀ ਤੁਸੀਂ ਇਦਾਂ ਕਰਦੇ ਹੋ, ਧੀਆਂ ਵਾਰੀ ਤੇ ਤੁਸੀਂ ਕਰਦੇ ਨਹੀਂ ਇਦਾਂ।
ਧੀਆਂ ਵਿੱਚ ਕਿੱਥੋਂ ਆ ਗਈ? ਧੀ ਦਾ ਕੀ ਵਿੱਚ ਰੋਲ ਆ ਗਿਆ?
ਮੈਂ ਤੁਹਾਨੂੰ ਦੱਸਦੀ ਹਾਂ ਕਿ ਧੀ ਵਿੱਚ ਕਿੱਥੋਂ ਆਈ ਆ। ਮਤਲਬ ਕਿ ਸੱਸਾਂ ਜਿਹੜੀਆਂ ਹੁੰਦੀਆਂ ਨਾ, ਹਮੇਸ਼ਾ ਆਪਣੀਆਂ ਧੀਆਂ ਨੂੰ ਪਿਆਰ ਕਰਦੀਆਂ ਵਾ ਤੇ ਨੋਵਾਂ ਨੂੰ ਨਹੀਂ ਪਿਆਰ ਕਰਦੀਆਂ। ਨੋਵਾਂ ਭਾਵੇਂ ਜਿੰਨਾ ਮਰਜ਼ੀ ਘਰ ਦਾ ਕੰਮ ਕਰ ਲੈਣ, ਫਿਰ ਵੀ ਉਹ ਬਗਾਨੀਆਂ ਹੀ ਹੁੰਦੀਆਂ ਵਾ। ਤੇ ਸੱਸਾਂ ਹਮੇਸ਼ਾ ਆਪਣੀ ਧੀਆਂ ਨੂੰ, ਜੇ ਉਹਨਾਂ ਕੋਲ ਗਲਤੀ ਵੀ ਹੋ ਜਾਂਦੀ ਹੈ ਨਾ, ਫਿਰ ਵੀ ਉਹਨਾਂ ਨੂੰ ਕੁਝ ਨਹੀਂ ਬੋਲਦੀਆਂ ਹੈਗੀਆਂ। ਤੇ ਇਸੇ ਕਰਕੇ ਕਿ ਨੋਵਾਂ ਨੂੰ ਵੀ ਧੀਆਂ ਬਣਨਾ ਚਾਹੀਦਾ ਵਾ ਤੇ ਸੱਸਾਂ ਨੂੰ ਵੀ ਮਾਂ ਬਣ ਕੇ ਨੋਹ ਨੂੰ ਹਮੇਸ਼ਾ ਪਿਆਰ ਨਾਲ ਸਮਝਾਉਣਾ ਚਾਹੀਦਾ ਵਾ, ਤੇ ਇਹਦੇ ਨਾਲ ਘਰਾਂ ਵਿੱਚ ਅੱਧਾ ਕਲੇਸ਼ ਖਤਮ ਹੋ ਜਾਂਦਾ ਵਾ। ਇਹੀ ਤੇ ਸਭ ਨਿੱਕੀਆਂ ਨਿੱਕੀਆਂ ਜਿਹੜੀਆਂ ਗੱਲਾਂ ਹੁੰਦੀਆਂ, ਘਰ ਵਿੱਚ ਪੁਆੜੇ ਦੀਆਂ ਜੜ੍ਹਾਂ ਹੁੰਦੀਆਂ ਵਾ। ਤੇ ਇਸੇ ਕਰਕੇ ਮੇਰੀ ਹੱਥ ਜੋੜ ਕੇ ਇੱਕ ਗੁਜ਼ਾਰਿਸ਼ ਆ ਕਿ ਐਦਾਂ ਘਰ ਵਿੱਚ ਨਾ ਕਰਿਆ ਕਰੋ, ਸਾਰੇ ਰਲ ਮਿਲ ਕੇ ਰਹਿਣ ਤੇ ਸੱਸਾਂ ਨੂੰ ਹਮੇਸ਼ਾ ਮਾਂ ਬਣ ਕੇ ਹੀ ਰਹਿਣਾ ਚਾਹੀਦਾ ਵਾ। ਜੇ ਸ- ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਲੱਗੀ ਆ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।